2020 ਦੇ ਵਿੱਚ ਕੋਵਿਡ ਸ਼ੁਰੂ ਹੋਣ ਤੋਂ ਪਹਿਲਾਂ ਉਹ ਪੰਜਾਬ ਆਵਦੀ ਮਦਰ ਕੋਲੇ ਆਉਂਦਾ ਆਪਦੇ ਬੱਚੇ ਨੂੰ ਲੈ ਕੇ, ਤੇ ਆਉਂਦਿਆਂ ਸਾਰ ਹੀ ਇੱਧਰ ਲੋਕਡਾਊਨ ਲੱਗ ਜਾਂਦਾ।
ਜੀ।
ਜਿਹੜੀ ਆਸਟ੍ਰੇਲੀਅਨ ਗਵਰਨਮੈਂਟ ਆ, ਉਹ ਸਾਰੀਆਂ ਫਲਾਈਟਾਂ ਬੰਦ ਕਰ ਦਿੰਦੀ ਹੈ। ਲਗਭਗ ਇਹ ਲੋਕਡਾਊਨ 2 ਸਾਲ ਰਹਿੰਦਾ। 2 ਸਾਲਾਂ ਬਾਅਦ ਜਦੋਂ ਇਹ ਲੋਕਡਾਊਨ ਖੁੱਲ੍ਹਦਾ ਤਾਂ ਉਹਨੂੰ ਇੱਕ ਮੇਲ ਮਿਲਦੀ ਹੈ ਜੀ ਆਸਟ੍ਰੇਲੀਆ ਤੋਂ। ਤੇ ਜਦੋਂ ਉਹ ਡਾਕ ਖੋਲ੍ਹ ਕੇ ਵੇਖਦਾ ਤੇ ਉਹਦੇ ਵਿੱਚ ਉਹਦੀ ਵਾਈਫ ਨੇ ਉਹਨੂੰ ਡਿਵੋਰਸ ਵਾਲੇ ਪੇਪਰ ਭੇਜੇ ਹੁੰਦੇ।
ਪਰ ਜਦੋਂ ਕਿਤੇ ਕਿਸੇ ਤੇ ਮੁਸੀਬਤ ਪੈਂਦੀ ਹੈ, ਉਦੋਂ ਪੰਜਾਬ ਦਾ ਚੇਤਾ ਆਉਂਦਾ, ਪੰਜਾਬ ਦੇ ਲੋਕਾਂ ਦਾ ਚੇਤਾ ਆਉਂਦਾ ਵੀ ਉਹ ਅੱਗੇ ਆਉਣ, ਉਹ ਮਦਦ ਕਰਨ। ਇਹ ਅਟੱਲ ਸੱਚਾਈ ਹੈ।
ਬਿਲਕੁਲ ਜੀ ਬਿਲਕੁਲ। ਆਸਟ੍ਰੇਲੀਆ ਸਿਡਨੀ 'ਚ ਤੁਸੀਂ ਇਹ ਹਿਸਾਬ ਲਾ ਲਓ ਵੀ ਹੁਣ ਇਸ ਟਾਈਮ ਪੂਰਾ ਆਤੰਕ ਮੱਚ ਚੁੱਕਿਆ ਜੀ। ਜੇ ਕੋਈ ਬੰਦਾ ਆਨਲਾਈਨ ਚੀਜ਼ ਸੇਲ ਤੇ ਲਾਉਂਦਾ ਤਾਂ ਉਹਨੂੰ ਘਰ ਦੇ ਬਾਹਰ ਮਿਲਣ ਲਈ ਆਉਂਦਾ ਬੰਦਾ, ਤਾਂ ਉਹ ਤੋਂ ਡਰਦੇ ਹੈ ਕਿ ਪਤਾ ਨਹੀਂ ਇਹ ਚੀਜ਼ ਲੈ ਕੇ ਜਾਊਗਾ ਕਿ ਇਹ ਸਾਨੂੰ ਮਾਰ ਕੇ ਤੇ ਖੋਹ ਕੇ ਲੈ ਜਾਊਗਾ। ਤੇ ਬਈ ਮੈਂ ਤੁਹਾਨੂੰ ਇਹ 'ਚ ਇੱਕ ਪੰਜਵਾਂ ਪੁਆਇੰਟ ਐਡ ਕਰਦਾ, ਤੁਸੀਂ ਇਹ ਹਿਸਾਬ ਲਾ ਲਓ ਵੀ ਜਿਹੜੀ ਆਪਣੇ ਪੰਜਾਬ ਦੀ ਪੁਲਿਸ ਹੈ ਜਾਂ ਬਾਕੀ ਸਟੇਟਾਂ ਦੀ ਪੁਲਿਸ ਹੈ ਜਾਂ ਇੰਡੀਆ ਦੀ ਪੁਲਿਸ ਨੂੰ ਸਭ ਤੋਂ ਮਾੜਾ ਕਿਹਾ ਜਾਂਦਾ ਕਿ ਜੀ ਇਹ ਕਿਸੇ ਦੀ ਨਹੀਂ ਸੁਣਦੇ ਜੀ, ਇਹ ਮਾਰ ਦਿੰਦੇ ਜੀ, ਇਹ ਥੱਪੜ ਮਾਰਨ ਲੱਗੇ ਨਹੀਂ ਵੇਂਹਦੇ।
ਜੀ।
ਇੱਕ ਲੇਟਲੀ ਇਨਸੀਡੈਂਟ ਹੋਇਆ ਜੀ, ਉਹ 'ਚ ਪੰਜਾਬੀ ਮੁੰਡਾ ਮਾਰਤਾ ਪੁਲਿਸ ਨੇ। ਐਕਚੁਅਲੀ ਕੀ ਹੋਇਆ ਜੀ, ਉਹ 26 ਸਾਲਾਂ ਦਾ ਮੁੰਡਾ ਸੀਗਾ, ਕ੍ਰਿਕਟ ਜਿਹੜੀ ਉੱਥੋਂ ਦੀ ਟੀਮ ਹੈਗੀ ਆ ਉਹਦਾ ਉਹ ਕੈਪਟਨ ਸੀਗਾ। ਉਹ ਵੀ ਇੱਕ ਹੇਟ ਕ੍ਰਾਈਮ ਦਾ ਨਤੀਜਾ ਹੀ ਹੈ ਜੀ। ਉਹ ਆਪਦੇ ਘਰੋਂ ਜਾਂਦਾ ਬਾਹਰ ਤੇ ਅਗਲੇ ਦਿਨ ਮੰਡੇ ਨੂੰ ਉਹਦੀ ਲਾਸ਼ ਮਿਲਦੀ ਹੈ ਘਰ ਦੇ ਬਾਹਰ।